ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ, ਲਾਜਵਾਬ ਆਰਟੀਕਲ ਆਇਆ ਜੀ ਪਿਓਰ ਲੀਲਨ ਦੇ ਵਿੱਚ, ਇੰਪੋਰਟਡ ਲੀਲਨ ਦੇ ਵਿੱਚ ਆਰਟੀਕਲ ਹੈ। ਫੈਬਰਿਕ ਬੜਾ ਸੋਹਣਾ, ਪ੍ਰਿੰਟਿੰਗ ਕੁਝ ਹਟ ਕੇ ਯੂਨੀਕ। ਇਹ ਹੁੰਦੇ ਜੈਂਟਲੀ ਲੁੱਕ ਦੇ ਆਰਟੀਕਲ। ਪਿਓਰ ਮੋਡਾਲ ਲੀਲਨ ਆਏਗੀ, ਪਿਓਰ ਮੋਡਾਲ, ਲਾਈਨਿੰਗ ਸ਼ਰਟ ਤੇ ਲੱਗੇਗੀ, ਇੰਪੋਰਟਡ ਕੁਆਲਿਟੀ ਹੈ। ਨੈਕ ਤੇ ਸਾਰਾ ਹੈਂਡ ਵਰਕ ਹੈ, ਬਰੀਕੀ ਨਾਲ ਨਿਗਾਹ ਕਰਾਓ, ਬਹੁਤ ਹੀ ਪਿਆਰਾ। ਬਾਰਡਰ ਤੇ ਲੈਸ ਵਰਕ ਦਾ ਕੰਮ, ਬਿਊਟੀਫੁਲ ਆਰਟੀਕਲ, ਨਾਲੇ ਮੀਰਲ ਦਾ ਕੰਮ ਕਰਿਆ ਹੈ ਜੀ, ਬਹੁਤ ਪਿਆਰਾ। ਉਸ ਤੋਂ ਬਾਅਦ ਚੈੱਕ ਕਰੋ, ਮੈਚਿੰਗ ਬਾਟਮ ਆਏਗੀ ਪਲੇਨ ਮੋਡਾਲ ਦੀ ਪਿਓਰ, ਔਰ ਦੁਪੱਟਾ ਅਲਟੀਮੇਟ, ਅਲਟੀਮੇਟ ਦੁਪੱਟਾ। ਇਹ ਹੁੰਦੇ ਆ ਕਲਾਸਿਕ ਆਰਟੀਕਲ, ਕੁਛ ਨਵਾਂਪਨ, ਕੁਛ ਡਿਫਰੈਂਟ, ਯੂਨੀਕ। ਇਹ ਪ੍ਰੋਪਰ ਕੁੜੀਆਂ ਵਾਲੀ ਆਈਟਮ ਹੈ, ਲੈਂਥ ਨਹੀਂ ਆਉਣੀ, ਲੈਂਥ ਫੁੱਲ ਹੋਏਗੀ, ਮਤਲਬ ਕਿ ਪਣਾ ਨਹੀਂ ਹੋਣਾ ਦੁਪੱਟੇ ਦਾ, ਕਿਉਂਕਿ ਗਰਲਿਸ਼ ਲੁੱਕ ਹੈ, ਯੂਨੀਕ ਹੈ। ਆ ਲਓ, ਜਿਹਨੇ ਫੈਂਸੀ ਕੁਛ ਲੈਣਾ ਉਹ ਦੁਪੱਟਾ ਨਾ ਦੇਖਿਓ, ਪਣਾ ਨਾ ਦੇਖਿਓ, ਚੀਜ਼ ਦੇਖਿਓ। ਆਏ ਹਾਏ, ਪੀਸ ਪਾਇਆ ਹੋਇਆ ਗਜਬ ਲੱਗਿਆ, ਗਜਬ। ਕਲਰ ਚੈੱਕ ਕਰੋ, ਇੱਕ ਆਏਗਾ ਜੀ ਬੜਾ ਪਿਆਰਾ ਸੀ ਗ੍ਰੀਨ ਕਲਰ, ਇੱਕ ਬੜਾ ਪਿਆਰਾ ਮਿੱਠਾ ਜਿਹਾ ਲਾਈਟ ਪੀਚ ਕਲਰ ਹੈ, ਨਵਾਂ ਜਿਹਾ ਰੰਗ ਹੈ। ਆ ਚੈੱਕ ਕਰੋ ਕਿੰਨਾ ਪਿਆਰਾ ਕਲਰ ਹੈ, ਯੂਨੀਕ ਕਲਰ ਹੈ। ਸਪੈਸ਼ਲ ਗਰਮੀਆਂ ਦੀ ਆਈਟਮ, ਬਿਲਕੁਲ ਨਵੀਂ ਚੀਜ਼। ਇੱਕ ਆਏਗਾ ਬੜਾ ਪਿਆਰਾ ਲਾਈਟ ਪਿਸਤਾ colour, girlish look, proper designer piece ਆ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ WhatsApp ਕਰੋ। ਇਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ। Amritsariya mal jain & sons, Gandhi Ground, Samana, district Patiala. Thank you so much.